ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਜੀ ਗੋਭੀ ਦੇ ਪਕੌੜਿਆਂ ਦੀ ਸਬਜ਼ੀ। ਆਪਾਂ ਨੇ ਜੀ ਗੋਭੀ ਦੇ ਪਕੌੜੇ ਬਣਾਏ ਨੇ। ਇੱਧਰ ਆਪਾਂ ਨੇ ਆਲੂ ਉਬਾਲ ਕੇ ਰੱਖੇ ਨੇ। ਆਪਾਂ ਨੇ ਪਿਆਜ਼ ਲਿਆ ਜੀ, ਲਸਣ, ਜੀਰਾ, ਬੇਸਣ ਲਿਆ, ਆਪਾਂ ਨੇ ਹਰਾ ਲਸਣ ਲਿਆ ਜੀ। ਆਪਾਂ ਨੇ ਜਿਹੜੇ ਨਮਕ ਮਿਰਚ ਮਸਾਲੇ ਆਪਣੇ ਨਾਰਮਲ ਹੁੰਦੇ ਨੇ, ਉਹ ਪਾਣੀ ਦੇ ਵਿੱਚ ਘੋਲ ਕੇ ਰੱਖੇ ਨੇ। ਇੱਧਰ ਜੀ ਆਪਾਂ ਨੇ ਪਤੀਲੇ ਦੇ ਵਿੱਚ ਤੇਲ ਗਰਮ ਰੱਖਿਆ। ਹਾਂਜੀ, ਤੇਲ ਜੀ ਆਪਣਾ ਗਰਮ ਹੋ ਚੁੱਕਿਆ, ਆਪਾਂ ਨੇ ਜੀਰਾ ਪਾਇਆ। ਹੁਣ ਆਪਾਂ ਜੀ ਇਹਦੇ ਵਿੱਚ ਲਸਣ ਪਾ ਰਹੇ ਹਾਂ। ਹਾਂਜੀ, ਆਪਾਂ ਨੇ ਜੀ ਪਿਆਜ਼ ਪਾ ਰਹੇ ਹਾਂ। ਹਾਂਜੀ, ਆਪਣੇ ਜੀ ਲਸਣ ਪਿਆਜ਼ ਭੁੱਜ ਰਹੇ ਹਨ ਜੀ, ਆਪਾਂ ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਹਾਂਜੀ, ਲਸਣ ਪਿਆਜ਼ ਜੀ ਆਪਣੇ ਭੁੱਜ ਹੋ ਚੁੱਕੇ ਹਨ। ਆਪਾਂ ਇਹਦੇ ਵਿੱਚ 2 ਚਮਚੇ ਬੇਸਣ ਪਾ ਰਹੇ ਹਾਂ। ਹਾਂਜੀ, ਹੁਣ ਆਪਾਂ ਜੀ ਇਹਦੇ ਵਿੱਚ ਨਮਕ ਮਿਰਚ ਮਸਾਲੇ ਪਾ ਰਹੇ ਹਾਂ ਜੀ, ਜਿਹੜੇ ਆਪਾਂ ਨੇ ਘੋਲ ਕੇ ਰੱਖੇ ਹੋਏ। ਘੋਲ ਕੇ ਪਾਉਣ ਦੇ ਨਾਲ ਜੀ ਸਬਜ਼ੀ ਦੀ ਸ਼ਾਈਨਿੰਗ ਵੀ ਵਧੀਆ ਆਉਂਦੀ ਹੈ ਤੇ ਆਪਣੀ ਸਬਜ਼ੀ ਵੀ ਵਧੀਆ ਬਣਦੀ ਹੈ। ਆਪਾਂ ਜੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਜੀ ਇੱਕ ਕੌਲੀ ਪਾਣੀ ਪਾ ਰਹੇ ਹਾਂ। ਆਪਾਂ ਜੀ ਇਸੇ ਕੌਲੀ 'ਚ ਪਾਇਆ ਜਿਹਦੇ ਵਿੱਚ ਆਪਾਂ ਮਿਰਚ ਮਸਾਲੇ ਘੋਲ ਕੇ ਪਾਏ ਨੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਕਾਵਾਂਗੇ ਜੀ। ਆਪਾਂ ਢੱਕਣ ਦੇ ਨਾਲ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਆਪਾਂ ਜੀ ਆਲੂ ਪਾ ਰਹੇ ਹਾਂ ਜਿਹੜੇ ਆਪਾਂ ਨੇ ਉਬਾਲ ਕੇ ਰੱਖੇ ਸੀ। ਆਪਾਂ ਜੀ ਮਸਾਲੇ ਦੇ ਵਿੱਚ ਆਲੂ ਚੰਗੀ ਤਰ੍ਹਾਂ ਮਿਕਸ ਕਰਤੇ। ਹਾਂਜੀ, ਆਪਾਂ ਜੀ ਹਰਾ ਲਸਣ ਪਾ ਰਹੇ ਹਾਂ। ਹਾਂਜੀ, ਮਸਾਲਾ ਜੀ ਆਪਣਾ ਭੁੰਨ ਕੇ ਤਿਆਰ ਆ। ਆਲੂ ਵੀ ਵਿੱਚ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤੇ। ਹੁਣ ਆਪਾਂ ਜੀ ਇਹਦੇ ਵਿੱਚ ਗੋਭੀ ਦੇ ਪਕੌੜੇ ਪਾ ਰਹੇ ਹਾਂ, ਜਿਹੜੇ ਆਪਾਂ ਨੇ ਜੀ ਪਕੌੜੇ ਬਣਾ ਕੇ ਰੱਖੇ ਨੇ। ਹਾਂਜੀ, ਆਪਾਂ ਜੀ ਗੋਭੀ ਦੇ ਪਕੌੜੇ ਪਾ ਰਹੇ ਹਾਂ। ਆਪਾਂ ਜੀ ਇਹਨਾਂ ਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹਾਂਜੀ, ਆਪਾਂ ਜੀ ਇਹਦੇ ਵਿੱਚ ਪਾਣੀ ਪਾ ਰਹੇ ਹਾਂ ਜੀ ਸਬਜ਼ੀ ਦੇ ਵਿੱਚ।
ਘੁਲ ਜਾਣਾ। ਪਕੌੜੇ ਹੀ ਹੈਗੇ।
ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਹਾਂਜੀ, ਸਬਜ਼ੀ ਜੀ ਆਪਾਂ ਨੇ ਢੱਕਤੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। 2 ਕੁ ਮਿੰਟ ਆਪਾਂ ਸਬਜ਼ੀ ਨੂੰ ਹੋਰ ਪਕਾ ਲਾਂਗੇ। ਹਾਂਜੀ, ਆਪਣੀ ਜੀ ਗੋਭੀ ਦੇ ਪਕੌੜਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਆਪਾਂ ਨੇ ਸਬਜ਼ੀ ਜੀ ਇੱਕ ਡੋਂਗੇ ਦੇ ਵਿੱਚ ਸਰਵ ਕੀਤੀ ਹੈ ਜੀ। ਹਾਂਜੀ, ਤੁਸੀਂ ਵੀ ਜੀ ਜ਼ਰੂਰ ਸਬਜ਼ੀ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਹੋਰ ਵੀ ਜਿਹੜੇ ਜੀ ਆਪਣੀ ਵੀਡੀਓ ਦੇਖਦੇ ਨੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।